ਟਰੇ 'ਚ ਵੜਨੇ ਨੂੰ ਕਰਦੇ ਨੇ ਸਾਲੇ। ਭਾਊ ਓਏ ਲੰਘ ਗਿਆ। ਅੱਛਾ ਕਰਤਾ ਸਾਹਿਬ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ ਸਾਰਿਆਂ ਦੇ ਪਹੁੰਚ ਗਏ ਵੀ ਕਬੂਤਰਾਂ ਕੋਲ। ਇੱਕ ਦਿਨ 'ਚ ਦੂਜਾ ਵਲੌਗ ਸ਼ੂਟ ਹੈ ਇਹ। ਤੇ ਸਾਫ ਸਫਾਈ ਕਰਦੇ ਆ। ਜੱਸੇ ਟੈਟਰਾਸਾਈਕਲਿਨ ਕਿੱਥੇ ਉਧਰ ਲੈ ਗਏ ਤੇ ਪਾ ਪਹਿਲਾਂ ਪਾਣੀ ਭਰ, ਮੈਂ ਪਾਉਣਾ ਟਰੇ 'ਚ ਦਾਣੇ।
ਨਾ ਇੱਥੇ ਪਿਆ ਜੀ ਡੋਲੀ।
ਉਹ ਕਿੱਥੇ ਗਿਆ ਯਾਰ ਡੱਬਾ ਆ ਜਿਹਦੇ ਨਾਲ ਆਪਾਂ ਦਾਣੇ ਪਾਉਂਦੇ ਹੁੰਦੇ ਤੇ
ਨਹੀਂ, ਡੱਬਾ ਉੱਥੇ ਪਿਆ ਜੀ, ਮੈਂ ਕੱਲ੍ਹ ਰਲਾ ਕੇ ਲੈ ਕੇ ਗਿਆ ਤਾ ਦਾਣੇ ਉਹ 'ਚ, ਉਹ ਮੈਂ ਖੁੱਡੇ ਪਰ ਰੱਖਿਆ।
ਕਿੱਧਰ? ਇੱਕ ਮਿੰਟ ਬਾਈ, ਇੱਧਰ ਦੇਖਦੇ ਆ ਪਹਿਲਾਂ ਜੇ ਡੱਬਾ ਪਿਆ ਹੋਇਆ। ਉਹ ਹਾਂ ਭਾਈ, ਤੁਸੀਂ ਕਿਵੇਂ ਹੋ? ਸ਼ਾਮ ਨੂੰ ਬਾਹਰ ਵੀ ਕੱਢਣਾ ਅੱਜ ਤੁਹਾਨੂੰ। ਦਾਣੇ ਹੈਗੇ ਪਰ ਡੋਲਣੇ ਪੈਣੇ ਨੇ। ਬੱਚਾ ਆ ਦੇਖੋ, ਏਕਣ ਪਾਲਣੇ ਚਾਹੀਦੇ ਆ ਬੱਚੇ, ਦੇਖੋ ਹੈ ਨਾ ਸਾਫ ਸੁਥਰਾ ਪਾਲ ਰਿਹਾ। ਓਕੇ ਰਿਪੋਰਟ ਹੈ। ਤੇ ਪਾਣੀ ਕਰ ਦਈਏ ਚੇਂਜ ਪਹਿਲਾਂ ਇਹਨਾਂ ਦਾ। ਜੈਸੇ ਦਾਣੇ ਵਾਲਾ ਡੱਬਾ ਤਾਂ ਨਹੀਂ ਹੈਗਾ ਇੱਥੇ, ਆ ਕੁੱਜੇ ਜੇ ਪਏ ਨੇ। ਚਲੋ ਬਈ ਪਾਣੀ ਵੀ ਸਾਫ਼ ਹੈ ਐਨ, ਬੜਾ ਗੰਦ ਨਹੀਂ ਪਾਇਆ ਇਹਨਾਂ ਨੇ। ਚਲੋ ਮੈਂ ਪਾਣੀ ਪੂਣੀ ਕਰਦਾ ਚੇਂਜ ਪਹਿਲਾਂ ਇਹਨਾਂ ਦਾ। ਤੇ ਹਾਂ ਐਸੇ ਹੈ ਨਹੀਂ ਨਾ, ਡੱਬਾ ਤਾਂ ਹੈ ਨਹੀਂ। ਤੇ ਇਹਨਾਂ ਨੂੰ ਰੱਖ ਦਿੰਨੇ ਆ ਪਾਣੀ, ਦਾਣੇ ਵੀ ਰੱਖ ਦਿੰਨੇ ਆ। ਇੱਕ ਮਿੰਟ, ਓਕੇ ਰਿਪੋਰਟ ਹੈ। ਉਹ ਆ ਜਾਓ ਭਾਈ, ਇੱਥੇ ਡੋਲਦੇ ਆ। ਕੱਲੀ ਸਰੋਂ ਪਾਉਣੀ ਐ ਇਸੇ ਚ। ਖੜ ਜਾਓ ਬਾਈ, ਇਹਨਾਂ ਨੂੰ ਪਹਿਲਾਂ ਪਾਣੀ ਪੂਣੀ ਪੀ ਲੈਣ ਦਿਓ।
ਢੱਕਣ ਜਿਹਾ ਲਾ ਪਿਆ।
ਕਿੱਥੇ? ਹਾਂ ਇਹੀ ਢੱਕਣ ਸਾਫ਼ ਕਰ ਯਾਰ, ਇਹਦੇ ਬਿਨਾਂ ਦਾਣੇ ਬਹੁਤ ਔਖੇ ਪੈਂਦੇ ਨੇ ਹਨਾ।
ਹਾਂ।
ਲਓ ਜੀ ਮਿੱਤਰੋ, ਨੂਰੀ ਖੜੀ ਆਪਣਾ ਖਾਈ ਪੀ। ਉਹ ਇੱਧਰ ਆਹ ਹੁਣ ਚੱਕ ਦੇਣ ਇਹ। ਨੂਰੀ ਦਾ ਖੱਬਲ ਪਿਆ ਇੱਧਰ ਤਾਂ ਹੁਣ ਕੱਟੇ ਆਉਂਦੀ ਆ, ਉਹ ਚਿੜੀਆਂ ਵਾਲਾ ਪਿਆ। ਲਓ ਵੀ ਕਰ ਲਿਆ ਸਾਫ਼। ਤੇ ਇਹ ਚ ਸਰੋਂ ਮੈਂ ਪਾ ਹੀ ਲੈਣਾ, ਉੱਧਰੋਂ ਪਾਉਣਾ। ਖੜ ਜਾ ਇੱਕ ਮਿੰਟ ਬਾਈ, ਟਰੇ ਸਾਫ਼ ਕਰਾਂ ਮੈਂ। ਓਏ ਮਿੱਤਰੋ ਥੋੜੇ ਜਿਹੇ ਫਿਰ ਮੈਂ ਦਾਣੇ ਵੀ ਨਵੇਂ ਮਿਕਸ ਕਰ ਲਏ। ਮੈਂ ਕਿਹਾ ਵੀ ਐਵੇਂ ਆ ਯਾਰ, ਫੇਰ ਭੁੱਖੇ ਜੇ ਰਹਿਣਗੇ। ਸ਼ਾਮ ਨੂੰ ਤਾਂ ਅੱਜ ਬਾਹਰ ਕੱਢਾਂਗੇ ਇਹਨਾਂ ਨੂੰ। ਤੇ ਸਾਰੇ ਵੀਰਾਂ ਨੇ ਕਿਹਾ ਨਾ ਵੀ ਬਾਹਰ ਕੱਢਿਆ ਕਰੋ, ਬਾਹਰ ਕੱਢਾਂਗੇ ਵੀਰੇ ਜ਼ਰੂਰ। ਆ ਲਓ ਧਰ ਲਏ ਅੰਡੇ। ਬੱਚੇ ਉਹ ਬੈਠੇ ਨੇ ਖੁੰਝੇ 'ਚ, ਓਕੇ ਰਿਪੋਰਟਾਂ ਨੇ। ਉਹ ਆਹ ਦੇਖਾ, ਬਹੁਤ ਮਾੜੀ ਗੱਲ ਸਾਲੇ ਆਏ ਚੜਦੇ ਨੇ ਉੱਪਰ ਨੂੰ ਜਿਵੇਂ ਪਤਾ ਨਹੀਂ ਕਿਆ ਹੋ ਗਿਆ ਹੁੰਦਾ। ਓਕੇ ਆ। ਤੇ ਇੱਧਰ ਲਿਆਂਦਾ ਵੀ ਕੰਮ ਨਿਬੇੜਦੀ ਹੈ। ਪਾਊਡਰ ਪਾਤਾ ਕਿ ਨਹੀਂ ਪਾਉਣਾ ਹਲੇ ਹੈ? ਲਓ ਬਈ ਇਹਨਾਂ 'ਚ ਵੀ ਦਾਣੇ ਪਾ ਤੇ। ਪੀਲੀ ਇੱਟ ਵੀ ਕੁੱਟਣੀ ਐ ਇਸੇ ਆਪਾਂ ਨੇ।
ਨਾ ਜੀ,
ਹੁਣ ਥੋੜੀ ਉਧਰ ਰੱਖਤੀ ਕਿ ਨਹੀਂ
ਤਾਂ ਉਹਨੇ ਥੋੜੀ ਜਿਹੀ।
ਤੋੜਦੀ? ਦਿਖਾਈ ਤਾਂ।
ਓਹੋ ਲੈ, ਲੋਹੇ ਦੀ ਥੌੜੀ ਵੀ ਤੋੜਤੀ ਆ। ਆ ਮਾੜਾ ਤਾਂ ਇਹਦਾ ਹਨਾ,
ਹਾਂ, ਪੈਪ ਮਾਰ।
ਪਹਿਲਾਂ ਵੀ ਵੈਲਡ ਹੋਈ ਵਿੱਚੋਂ ਨਿਕਲੀ ਹੋਇਆ, ਟੁੱਟੀ ਨਹੀਂ, ਇੱਥੋਂ ਵੈਲਡ ਹੋਊਗੀ ਇਹ। ਹਾਂ ਦੇ, ਚਲੋ ਕੋਈ ਨਹੀਂ, ਇਹਨੂੰ ਤਾਂ ਕਰਾ ਲਾਂਗੇ।
ਹਾਂ।
ਟੈਟਰਾਸਾਈਕਲਿਨ ਪਾ ਤੂੰ, ਦੇਖ ਕੇ ਜੇ ਪਾ ਦੇ ਇੱਕ ਚਮਚਾ, ਪਾ ਦੇ ਪਾ ਦੇ ਪਾ ਦੇ ਪਾ ਦੇ, ਕਬੂਤਰ ਵੱਧ ਨੇ। ਬਸ ਓਕੇ ਰਿਪੋਰਟ। ਪਾਣੀ ਪਾ ਦੇ ਹੁਣ ਇਹ ਚ। ਲੈ ਇਹਨੂੰ ਮੈਂ ਰੱਖਾਂ ਉਧਰ ਟਿਕਾਣੇ, ਗਿੱਲਾ ਜਿਹਾ ਹੋ ਗਿਆ ਨਾ, ਇਹ ਚ ਰੱਖ ਦਿੰਦੇ ਇਹਨੂੰ ਅੰਦਰ। ਪਹਿਲਾਂ ਵਾਲਾ ਪਤਾ ਨਹੀਂ ਕਿੱਥੇ ਖੋ ਗਿਆ। ਤੇ ਆ ਦਵਾਈਆਂ ਤਾਂ ਪਾ ਦੀਆਂ, ਪਾਵਰ ਜੈਲੋ ਬੱਚੇ ਨੂੰ ਦੇ ਦਿੱਤੀ ਤੀ ਤੇ ਟੈਰਾਮਾਈਸਿਨ ਦੀ ਗੋਲੀ ਵੀ ਦੇ ਦਿੱਤੀ ਤੀ। ਪਾ ਦੇ ਵੀ ਪਾ ਦੇ। ਜੈਸੇ ਅੱਜ ਕਬੂਤਰ ਡਾਉਣੇ ਵੀ ਆਪਾਂ ਨੇ, ਅੱਜ ਕਬੂਤਰ ਡਾਉਣ ਦਾ ਹੀ ਵਲੌਗ ਬਣੂਗਾ। ਅੱਜ ਡਾਵਾਂਗੇ ਨਵੇਂ ਬੱਚਿਆਂ ਨੂੰ, ਢਾਂਗੀ ਦੇ ਖੁੱਲੀ ਤੇ ਬਿਠਾਵਾਂਗੇ ਅੱਜ। ਨਵੇਂ ਬੱਚੇ ਵੀ ਡਾਵਾਂਗੇ ਜੱਸੇ ਅੱਜ, ਜਿਹੜੇ ਤਿੰਨ ਹੋ ਗਏ ਉਹ ਪਹਿਲਾਂ ਵਾਲੇ, ਚੌਥਾ ਗੁਲਾਬੀ ਬੋਟੇ ਵਾਲਾ ਹਨਾ।
ਹਾਂ।
ਇਹ ਓਕੇ ਰਿਪੋਰਟ ਦੇਖੀ, ਝੱਗੇ ਹੀ ਝੱਗ ਹੋ ਗਈ। ਸਰੋਂ ਫਿਰ ਉਧਰੋਂ ਪਾਉਣੀ ਪੈਣੀ ਆ ਹੁਣ, ਥੈਲਾ ਖੋਲਿਆ ਹੋਇਆ।
ਹਾਂ, ਇਹ ਉਹ ਲੈ ਕੇ ਆਂਦਾ।
ਲਿਆਓ ਵੀ ਹੁਣ ਦੇਖ ਲਈਏ ਖੁੱਡਾ ਸੈੱਟ ਹੈ। ਹਾਂ ਲੱਗੇ ਬੈਠਣ, ਓਕੇ ਰਿਪੋਰਟਾਂ ਨੇ ਆ ਵੀ ਬੈਠੇ ਆ ਚੜੇ, ਠੀਕ ਆ। ਹੁਣ ਓਕੇ ਰਿਪੋਰਟ, ਹੁਣ ਨਾ ਕਹਿ ਦਿਓ ਮੇਰਾ ਵੀਰ ਵੀ ਨਹੀਂ ਸੈਟਿੰਗ, ਕਿਉਂਕਿ ਇਹਦੇ ਉੱਪਰ ਤਾਂ ਨਹੀਂ ਹੁਣ ਸੈਟਿੰਗ ਕਰ ਹੋਣੀ। ਉਹ ਸਲਾਬ ਨਹੀਂ ਹੈਗੀ ਫੇਰ ਕਹੂੰ ਵੀਰੇ। ਲੈ ਉਹ ਸਾਲਾ ਪਰਛਾਵਾਂ ਜਿਹਾ ਏਕਣ ਪੈਂਦਾ, ਦੇਖੋ ਹੁਣ ਸਲਾਬ ਲੱਗਦੀ ਹੈ। ਹੁਣ ਦੇਖੋ ਓਕੇ ਨਾ ਰਿਪੋਰਟ। ਹਾਂ ਵੀ ਚਾਰ ਬਾਜੀਆਂ ਜੇਤੂ। ਤੇ ਚੱਲ ਹੁਣ ਇਹ ਚ ਸਾਹਮਣੇ ਵੀ ਟੋਕਰੀਆਂ ਲਾਉਣੀਆਂ ਨੇ ਆਪਾਂ ਨੇ, ਉਹ ਅੱਜ ਦੇਖਦੇ ਹਾਂ, ਅੱਜ ਫਿੱਟ ਕਰ ਦਾਂਗੇ ਕੁਛ। ਤੇ ਬੱਚੇ ਨੂੰ ਦੇਖ ਲਈਏ, ਚੋਗਾ ਚੁੱਗਾ ਆਇਆ ਹੋਇਆ ਨਾ, ਥੋੜਾ ਹੀ ਚੋਗਾ ਥੋੜਾ ਆਇਆ ਹੋਇਆ, ਕੋਈ ਨਹੀਂ ਦੇ ਦੇਣਗੇ ਹੁਣ ਚੋਗਾ। ਉਹ ਤੇਰੀ, ਉਹ ਬਾਹਰ ਨਿਕਲ ਕੇ ਕਬੂਤਰ ਆਈ ਛੇਤੀ ਜੱਸੇ। ਹੋ ਗਿਆ ਤਾਂ ਪੰਗਾ ਬਾਈ, ਸਾਰੇ ਹੀ ਗਏ ਤੇ ਕਬੂਤਰ ਸਾਰੇ ਹੀ ਆ ਰਹਿ ਗਏ ਤੇ ਵਿਚਾਰੇ ਅੰਦਰ। ਚੱਲ ਇੰਨਾ ਸ਼ੁਕਰ ਆ ਗਏ ਕਾਬੂ ਚ। ਓਕੇ ਰਿਪੋਰਟਾਂ ਨੇ ਤੇ ਦਾਣੇ ਦੂਣੇ ਚੁੱਕਣਗੇ, ਜੱਸਾ ਪਾਉਂਦੇ ਇਹਨਾਂ ਨੂੰ ਸਰੋਂ। ਤੇ ਆਹ ਦੇਖੋ ਐਨ ਸਾਫ਼ ਹੈ ਨਾ ਕੰਮ ਪ੍ਰੋਜੈਕਟ। ਓਕੇ, ਆ ਵੀ ਟੋਕਰੀਆਂ ਸਾਫ਼ ਨੇ, ਆ ਵੀ ਦੋਏ ਸਾਫ਼ ਨੇ। ਕਿੰਨੀਆਂ? ਚਾਰ, ਅੱਠ ਤੇ ਦਸ ਟੋਕਰੀਆਂ ਹੋ ਗਈਆਂ। ਤਿੰਨ ਵਾਲੀ ਦੂਜੀ ਲਾ ਲੈਣੀ, ਤੇਰਾਂ, ਤਿੰਨ ਉਧਰ ਸੋਲਾਂ, ਬਹੁਤ ਨੇ ਸੋਲਾਂ ਟੋਕਰੀਆਂ। ਠੀਕ ਹੈ। ਉਹ ਤੂੰ ਕਿੱਥੇ ਬੈਠਾ ਓਏ?
ਲੈ ਵੀ ਪਾ ਦੇ ਸਰੋਂ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ। ਚਲੋ ਬਈ, ਇਹਨੇ ਹੋਰ ਕੰਮ ਕਰਨ ਨਿਬੇੜਦੇ ਆ। ਲਓ ਬਈ, ਸਾਡਾ ਕਰਿਆ ਪੀਜ਼ਾ ਬਣਾਉਣ ਨੂੰ ਜੀ, ਖਾਣ ਨੂੰ ਸੌਰੀ। ਹੁਣ ਜੱਸਾ ਕਹਿੰਦਾ ਮੈਨੂੰ ਬਣਾ ਕੇ ਦੇ, ਹੁਣ ਜੱਸੇ ਮੈਂ ਬਣਾ ਕੇ ਦਿਖਾਉਣਾ ਤੈਨੂੰ, ਠੀਕ ਹੈ?
ਹਾਂ।
ਪੀਜ਼ਾ ਦੇਖੀਏ ਵੇ ਟਰਾਈ ਕਰਕੇ।
ਠੀਕ। ਹਾਂ ਜੀ।
ਚੱਲ ਲਓ ਵੀ, ਬੇਸ ਆਪਣਾ ਬਣਿਆ ਬਣਾਇਆ ਤਾਂ, ਤੇ ਪੀਜ਼ਾ ਪਾਸਤਾ ਸੌਸ ਪਾ ਦਿੰਨੇ ਆਪਾਂ। ਜੱਸੇ ਚਾਕੂ ਜਿਹਾ ਤਾਂ ਚੱਕੜੀ ਇਧਰੋਂ।
ਚੱਕ ਲਈ ਇੱਕ ਮਿੰਟ।
ਇਹ ਆਹਾ ਹਾ, ਬਹੁਤ ਹੈ।
ਬਹੁਤ ਸਹੀ, ਬਹੁਤ ਹੈ।
ਆ ਫੜੀ, ਖੜ ਜਾ, ਸਾਫ ਜੀ ਕਰ ਲਈਏ।
ਲਾ ਦਵਾਂ ਮੈਂ ਇਹਦੇ ਨਾਲ?
ਲਾ ਦੇ, ਲਾ ਦੇ। ਚੱਲ ਓਕੇ ਰਿਪੋਰਟ। ਆ ਫੜ, ਇਹਨੂੰ ਐਵੇਂ ਰੱਖ ਦੇ ਫਰਿੱਜ 'ਚ। ਚਾਕੂ ਨੂੰ ਧੋਤਾ ਹੋਇਆ?
ਹਾਂ ਜੀ, ਸਾਫ ਹੈ।
ਠੀਕ ਆ, ਉਈਓ ਸਾਲਾ ਕਾਲਾ ਜਿਹਾ ਹੈ ਨਾ।
ਹਾਂ, ਨਹੀਂ ਇਹਦਾ ਉਹ।
ਲਓ ਬਾਈ, ਪਹਿਲਾਂ ਪਾ ਦਈਏ ਆਪਾਂ ਇਹਨੂੰ, ਸੱਚ ਕਰ ਦਈਏ ਸਾਰਾ ਓਕੇ। ਲਓ ਬਈ, ਹੁਣ ਆਪਾਂ ਮਿਊਨੀਸ ਲਾ ਲਈਏ ਇਹਦੇ ਪਰ। ਪਿਆਜ਼ ਕੱਟੇ ਪਏ ਨੇ, ਟਮਾਟਰ ਕੱਟੇ ਪਏ ਨੇ, ਚੀਜ਼ ਪਈ ਹੈ, ਤੇ ਉਧਰ ਥੋੜਾ ਜਿਹਾ ਉਹ ਕਰ ਰਹੇ ਆ ਪਨੀਰ, ਉਹ ਜੰਮਿਆ ਹੋਇਆ ਤਾਂ ਬਰਫ਼ 'ਚ, ਤੇ ਪਨੀਰ ਵੀ ਪਾਵਾਂਗੇ। ਉਹ ਵੀ ਆਪਾਂ ਚੀਜ਼ ਪਾ ਦਈਏ ਇਹਦੇ ਪਰ। ਹੁਣ ਹੁਣ ਆਪਾਂ ਐਵੇਂ ਛੋਟੇ ਛੋਟੇ ਪਿਆਜ਼ ਰੱਖ ਦੇਣੇ ਨੇ, ਠੀਕ ਹੈ, ਟਕਾ ਕੇ। ਇੱਕ ਨੇ ਟਮਾਟਰ ਰੱਖ ਦੇਣੇ ਨੇ ਟਕਾ ਕੇ। ਵੀ ਸਮਾਨ ਦੇਖ ਲਓ, ਕੋਰਨ ਰੱਖਤੇ, ਹਰੀ ਮਿਰਚ ਰੱਖਤੀ, ਪਿਆਜ਼, ਟਮਾਟਰ ਤੇ ਪਨੀਰ। ਹੁਣ ਆਪਾਂ ਉੱਪਰ ਪਾ ਦੇਣੇ ਚੀਜ਼ ਇਹਦੇ, ਉਹ ਤੋਂ ਬਾਅਦ ਇਹਨੂੰ ਮਾਈਕਰੋ 'ਚ ਰੱਖਦੇ ਹਾਂ। ਲਓ ਬਾਈ, ਇਹਨੂੰ ਹੁਣ ਰੱਖਦੇ ਆਪਾਂ ਮਾਈਕਰੋ 'ਚ। ਸਹੀ ਹੈ ਜੱਸੇ?
ਹਾਂ ਹਾਂ ਹਾਂ।
ਓਕੇ ਹੈ। ਤੇ ਚਲਾ ਦਈਏ ਹੁਣ ਇਹਨੂੰ। ਪਹਿਲਾਂ ਲਾਉਣੇ ਆਪਾਂ ਇਹ ਤੇ, ਕਿੱਥੇ ਗਿਆ ਟਾਈਮ?
ਇੱਥੇ ਹੀ ਹੈ।
ਇੱਕ ਮਿੰਟ ਨਾ, ਤੀਹ ਤੀਹ ਪੰਜ ਮਿੰਟ ਦਾ ਲਾ ਦਿੰਦੇ ਆ।
ਹਾਂ, ਫਿਰ ਪੂਰੀ ਫਿਰ ਲਾ ਦੇ।
ਓਕੇ। ਦੇਖੋ ਵੀ ਮਿੱਤਰੋ, ਹਾਲੇ ਤਾਂ ਇਹਦੀ ਸੈਟਿੰਗ ਕਰਨੀ ਹੈ। ਓਕੇ ਰਿਪੋਰਟ ਬਾਈ। ਹੁਣ ਆਪਾਂ ਇਹਦਾ ਬੀਜ ਥੋੜਾ ਜਿਹਾ ਸੇਕ ਲਈਏ ਤਵੇ ਤੇ, ਕਿਉਂਕਿ ਥੱਲੋਂ ਕਰੰਚੀ ਜਿਹਾ ਹੋ ਜਾਊਗਾ ਫਿਰ। ਕਰੋ ਚੈੱਕ ਪੀਜ਼ਾ ਫਿਰ। ਓਕੇ ਰਿਪੋਰਟ ਹੈ। ਆ ਹੁਣ ਦੂਜੇ ਦਾ ਅਸੀਂ ਪਹਿਲਾਂ ਹੀ ਬੰਨ ਸੇਕ ਲੈਣਾ, ਠੀਕ ਹੈ, ਬੇਸ ਕਹਿੰਦੇ ਹੁੰਦੇ ਜਿਹਨੂੰ। ਹਾਂ ਬਈ, ਕਿਹੋ ਜਿਹਾ ਬਣਿਆ ਐਸੇ? ਸਿਰਾ ਹੀ ਹੋ ਗਿਆ ਨਾ
ਪੂਰਾ ਰੱਬ ਹੀ।
ਬਾਈ, ਬਾਹਲਾ ਘੈਂਟ ਬਣਿਆ, ਬਾਹਲਾ ਘੈਂਟ। ਚਲੋ ਹੁਣ ਰੈਸਟ ਕਰੀਏ ਥੋੜੀ ਜੀ। ਹੁਣ ਚੱਲੇ ਬਾਈ ਆਪਾਂ ਉੱਪਰ ਨੂੰ ਕਬੂਤਰਾਂ ਕੋਲ। ਉਹ ਕੰਧ ਤੇ ਲਵਾਉਣਾ ਤਾਂ ਵਾਲ ਪੇਪਰ ਯਾਰ, ਉਹ ਰਹਿ ਹੋ ਗਈ। ਤੇ ਦੋ ਕਿਲੋ ਦੀ ਮਸੰਮੀ ਚੱਕ ਲਈ ਆਪਾਂ ਨੇ ਨਾਲ, ਮੂੰਹ ਮਾਰਾਂਗੇ ਥੋੜਾ ਜਿਹਾ ਜਾ ਕੇ। ਪਹਿਲਾਂ ਤਾਂ ਬਾਈ ਨਵੇਂ ਕਬੂਤਰ ਦਾ ਸ਼ੌਂਕ ਕਰੀਏ। ਉਹ ਨਾਲੇ ਤਾਂ ਕਹਿੰਦਾ ਗੱਗੀ ਉਹਨਾਂ ਦਾ ਇਹ।
ਨਹੀਂ ਨਹੀਂ, ਉਹਨਾਂ ਦੀ।
ਅੱਛਾ, ਦਿਖਾਈ ਤਾਂ। ਚਿੱਟੀਆਂ ਅੱਖਾਂ, ਰੰਗ ਕਿਹੜਾ ਲੱਗਿਆ ਹੈ?
ਗੁਲਾਬੀ ਬਗਲ ਆ ਥੋੜੀ, ਇੱਧਰ ਹੀ ਕਾਲੀ ਹੈ।
ਇੱਧਰਲੀ ਥੋੜੀ ਕਾਲੀ ਬਗਲ ਹੈ।
ਇੱਧਰਲੀ ਗੁਲਾਬੀ ਬਗਲ ਹੈ।
ਝਾੜੇ ਪਿਆ ਦੋ ਕਨੇ ਰਹਿਣੀ।
ਡਾ ਦੇ ਕੋਈ ਨਾ, ਜਿਹਦਾ ਹੈਗਾ ਚਲੇ ਜਾਊ ਯਾਰ। ਉਹ ਗਿਆ ਬਾਈ, ਛੱਡਤਾ, ਜਿਹਦਾ ਹੈਗਾ ਚਲੇ ਜਾਊਗਾ। ਠੀਕ ਆ, ਓਕੇ ਰਿਪੋਰਟ। ਚੱਲ ਆਪਣੇ ਕੱਢ ਲਾ, ਡਾਈਏ ਹੁਣ। ਟਾਂਗੀ ਖੜੀ ਕਰਤੀ ਬਾਈ, ਹੁਣ ਹਵਾ ਬਹੁਤ ਚੱਲ ਪਈ ਯਾਰ, ਸਾਲਾ ਸਿਆਪਾ ਹੀ ਹੋ ਗਿਆ ਇਹ ਤਾਂ। ਆਹ ਦੇ ਲੈ, ਜੈਸੇ ਬਹੁਤ ਹੀ ਚੱਲ ਪਈ ਇਹ ਤਾਂ। ਰੁਕ ਜਾ ਦੋ ਕੁ ਮਿੰਟ, ਦੇਖ ਲਾ। ਆ ਬੱਚਾ ਇੱਕ ਤਾਂ ਫੜ ਲਿਆ ਤਾਂ ਆਪਾਂ ਨੇ, ਲਾਲ ਚੀਨਾ, ਪੀਲੀਆਂ ਅੱਖਾਂ ਦਾ। ਡਾ ਦੇ ਇਹਨੂੰ ਵੀ। ਲਓ ਵੀ, ਇੱਕ ਕਬੂਤਰ ਡਾਤਾ ਹਰੀਆਂ ਲਾਈਨਾਂ ਵਾਲਾ, ਗੁਲਾਬੀ ਪੋਟਾ ਕਲਕਾਂਤਾ, ਇਹ ਵੀ ਡਾਤਾ। ਤੇ ਨਵਿਆਂ ਨੂੰ ਬਿਠਾ ਕੇ ਦੇਖ ਲਈਏ ਫਿਰ। ਚੱਲ ਲਿਆ ਕੱਢ ਇਹਨੂੰ ਵੀ, ਫਿਰ ਮੈਂ ਛੱਡਦਾ ਛਤਰੀ ਤੇ। ਲਓ ਵੀ, ਉਹ ਸਪੇਅਰ ਡਾਤਾ ਕਿਹੜਾ ਡਾਇਆ ਉਹ ਹੈ ਸਪੇਅਰ? ਤੇ ਆ ਦੂਜਾ ਕਿਹੜਾ ਡਾਇਆ ਚੌਥਾ? ਅੱਛਾ, ਹਰੇ ਪੋਟੇ ਵਾਲਾ। ਚਾਰ ਹੋ ਗਏ, ਬਹੁਤ ਨੇ। ਨਵੇਂ ਬੱਚੇ ਕੱਢ ਲਾ। ਹੈ ਹਾਂ, ਨਵੇਂ ਬੱਚੇ ਕੱਢ ਲਾ ਹੁਣ ਵੀ। ਦੋ ਆ ਨਵੇਂ ਬੱਚੇ ਕੱਢ ਲੈ, ਇੱਕ ਛੱਡ ਲਾ ਪਹਿਲਾਂ ਢਾਂਗੀ ਤੇ, ਦੇਖਦੇ ਆ ਬਹਿੰਦਾ ਹੌਲੀ ਕਿਤੇ। ਇਹ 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 ਇੱਥੋਂ ਜਾਊ ਢਾਂਗੀ ਤੇ। ਚੱਲ ਚਲੇ ਗਿਆ ਢਾਂਗੀ ਤੇ। ਹੁਣ ਇਹਨੂੰ ਛੱਡ ਲਾ। ਉਹ ਤੇਰੀ, ਕਿੱਧਰ ਨੂੰ ਗਿਆ ਇਹ? ਥੱਲੇ ਹੀ ਗਿਆ, ਉੜੇ ਗਿਆ ਤਾਂ। ਨਿਗਾਹ ਰੱਖੀ, ਕੋਈ ਨਹੀਂ, ਆ ਜਾਣ ਦੇ। ਬਾਕੀ ਆ ਫਿਰਦੇ ਨੇ। ਕਿੱਧਰ ਗਿਆ ਹੈ? ਉਹ ਉੜ ਗਿਆ। ਆ ਗਿਆ ਇੰਨੀ ਉੱਚੀ। ਚਲ ਆ ਕਿੱਥੇ ਬੈਠਿਆ ਜਾ ਕੇ। ਇਹਨੂੰ ਡਾ ਇੱਥੋਂ ਢਾਂਗੀ ਤੇ ਜਾਵੇ। ਡੰਡਾ ਚੱਕ ਲਾ। ਆਏ ਬਾਈ ਨਵਾਂ ਬੱਚਾ, ਆ ਦੇਖੋ, ਆ ਵੀ ਉੜ ਗਿਆ ਗੁਲਾਬੀ ਉਹਦੇ ਵਾਲਾ। ਆਜਾ ਆਜਾ, ਆਓ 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 ਆਓ, ਆ ਜਾਣਾ ਉਹਨੇ ਢਾਂਗੀ ਤੇ ਆ ਜਾਣਾ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਪਹਿਲਾਂ ਕਰਨ ਗਈ। ਉਹ ਗੁਲਾਬੀ ਜੇ ਜਾਊ ਢਾਂਗੀ ਤੇ, ਗੁਲਾਬੀ ਆ ਬੈਠਾ, ਹਰਾ ਇਹਦੇ ਪਰ ਬੈਠਾ, ਦੂਆ ਇਹਦੇ ਪਰ ਬੈਠਾ। ਗਏ ਬਾਈ ਦੋਏ ਢਾਂਗੀ ਤੇ, ਤੀਆ ਰਹਿ ਗਿਆ ਇੱਧਰ ਭੂਰਾ ਜਿਹਾ, ਇੱਥੇ ਹੀ ਬੈਠਾ। ਫੜ ਦੇਖਾਂ, ਪਤਾ ਨਹੀਂ ਕਿੱਥੇ ਆ ਯਾਰ, ਦਿਖਦਾ ਵੀ ਨਹੀਂ। ਉਹ ਉੜ ਗਿਆ। ਚਾਲ ਤਿੰਨੇ ਢਾਂਗੀ ਤੇ ਗਏ। ਆ ਉੜ ਰਹੇ ਨੇ ਚਾਰੇ। ਆ ਉੜ ਗਿਆ ਬਾਈ ਨਵਾਂ ਬੱਚਾ, ਹਰਾ ਪੋਟਾ ਹਰਾ ਡੰਡਾ ਆ ਜਾਂਦਾ ਮੂਹਰੇ ਜਾਂਦਾ ਜਿਹੜਾ ਥੱਲੇ। ਇਹ ਉਹ ਮੁੜਿਆ ਆ। ਬਾਕੀ ਦੋ ਆ ਗਏ ਢਾਂਗੀ ਤੇ, ਬਾਕੀ ਆ ਪੰਜ ਉੜਦੇ ਨੇ। ਉਹ ਦੇਖੋ ਨਵਾਂ ਬੱਚਾ ਦੂਆ ਕਿੱਥੇ ਲੱਗਿਆ ਹੈ, ਗੁਲਾਬੀ ਪੋਟਾ ਕਾਲੀਆਂ ਕਾਂਤ ਵਾਲਾ, ਉਹ ਦੇਖੋ ਕਿੱਥੇ ਖੜਾ। ਤੇ ਚਲੋ ਕੋਈ ਨਹੀਂ, ਆ ਗਿਆ। ਇਹ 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 ਆ ਜਾ ਆ ਜਾ ਆ ਜਾ ਆ ਜਾ ਢਾਂਗੀ ਤੇ, ਢਾਂਗੀ ਤੇ। ਕਿੱਧਰ ਗਿਆ?
ਉਧਰੋਂ ਘੂਰ ਉਹਨੂੰ। ਆ ਗਿਆ। ਚੱਲ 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 ਸਾਲੇ, ਉੱਥੇ ਨਾ ਬਹਿ ਜੀ। ਇਹ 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 ਲੰਘ ਗਿਆ। ਨਾ ਨਾ, ਉਹ ਜਾਂਦਾ। ਆ ਗਿਆ, ਆ ਗਿਆ, ਕੋਈ ਨਹੀਂ।
ਮੈਂ ਨਹੀਂ ਦੇਣਾ
ਹੂੰ, ਨਿਗਾਹ ਰੱਖੀ। ਆ ਆ ਗਿਆ, ਦੂਜੇ ਵੀ ਆ ਗਿਆ। ਉਹ ਦੂਜਾ ਨਵਾਂ ਬੱਚਾ ਉਹ ਲੱਗਿਆ ਫਿਰਦਾ, ਇੱਕ ਆ ਫਿਰਦਾ, ਦੋ ਢਾਂਗੀ ਦੇ ਬੈਠੇ ਨੇ, ਤੀਜਾ ਪੁਰਾਣਾ ਕਬੂਤਰ ਬੈਠਾ। ਉਹ ਦੇਖੋ ਕਿੱਥੇ ਗਿਆ। ਬੱਲੇ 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 ਬੱਲੇ, ਆ ਜਾ ਆ ਜਾ ਸਾਲਿਆ, ਆਊਟ ਏਰੀਏ 'ਚ ਜਾਣਾ। ਆ ਗਿਆ, ਆ ਗਿਆ, ਆ ਗਿਆ। ਚਲੋ ਕੋਈ ਨਹੀਂ, ਕੱਢਣ ਦੋ ਗੇੜੇ। ਲਓ ਵੀ ਇੱਕ ਨਵਾਂ ਬੱਚਾ ਹੋਰ ਡਾਉਣ ਲੱਗਿਆ। ਹਰਾ ਪੋਟਾ ਤੇ ਕਾਲੀ ਪੂੰਛ ਆ,
ਨਹੀਂ ਨਹੀਂ,
ਥੋੜੀ ਥੋੜੀ ਕਾਲੀ, ਥੋੜੀ ਥੋੜੀ ਕਾਲੀ ਪੂੰਛ, ਥੋੜੀ ਥੋੜੀਆਂ ਕਾਲੀਆਂ ਕਾਂਤਾਂ।
ਸਾੜੀ ਕਾਨ
ਚੱਲ ਬਈ ਚੱਲ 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 ਚੱਲ। ਉਹ ਲੰਘ ਗਿਆ, ਇਹ ਹੋ ਗਿਆ। ਆਹਾ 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 ਆਹਾ, ਲੈ ਚੱਲ। ਕੋਈ ਨਹੀਂ, ਛੇੜਦੇ ਇਹਨਾਂ ਨੂੰ ਪਹਿਲਾਂ, ਉਹ ਬਹਿ ਜਾਵੇ ਇੱਕ ਵਾਰੀ ਆ ਕੇ। ਆਹ ਦੇਖੋ ਪਹਿਲੀ ਵਾਰੀ ਵਾਲਾ ਬੱਚਾ। ਇਹ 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 ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲਓ ਬਈ ਸਪੇਅਰ ਵੀ ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ। ਉਹ ਆ ਗਿਆ। ਤੇ ਨਵਾਂ ਬੱਚਾ ਕਿੱਥੇ ਉੱਡ ਰਿਹਾ, ਕਿੱਥੇ ਗਿਆ ਸੀ ਉਹ ਗੁਲਾਬੀ ਬੂਟਾ? ਹੂੰ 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 ਆ ਆਉਂਦਾ, ਆ ਫਿਰਦਾ, ਇਹ ਤੰਗ ਕਰੂਗਾ। ਆ ਆ ਗਈ ਮਸ਼ਹੂਰੀ, ਆ ਗਈ <laughs> ਮਸ਼ਹੂਰੀ ਆ ਗਈ।
ਮਾਰੇ ਵਿੱਚ ਤੇ
ਲਓ ਵੀ ਸਾਰੇ ਬੱਚੇ ਆ ਗਏ। ਉਹ ਪਰਲੇ ਤੇ ਬੈਠਾ ਜੱਸੀ, ਉਹ ਤਾਂ ਹੈ ਨਾ ਕਲਕਾਂਤਾ, ਉਹਨੂੰ ਨਾ ਛੇੜੀ, ਇਹਨਾਂ ਨੂੰ ਛੇੜ।
ਹਾਂ
ਲਓ ਵੀ ਨਵੇਂ ਪੱਠੇ ਸਾਰੇ ਹੀ ਛੇੜਨ ਲੱਗੇ ਆ, ਹੁਣ ਦੇਖੀ ਜਾਓ ਜੋ ਬਣੂ। ਖੜ ਜਾ, ਮੈਂ ਉਹ ਬਣਾ ਲਾਂ, ਸ਼ਾਰਟ ਬਣਾ ਲੈਣਾ, ਰੁਕ ਜਾਓ। ਲਓ ਵੀ ਘੇਰੇ ਤਾਂ ਦੇ ਗਏ ਤੇ ਇੱਕ ਨਵਾਂ ਬਹਿ ਗਿਆ ਹਨਾ, ਦੋ ਨਵੇਂ ਉੱਡਦੇ ਨੇ। ਆਦੇ ਇੱਕ ਆ ਉੱਡਦਾ ਤੇ ਦੂਜਾ ਕਿੱਥੇ ਆ? ਦੂਜਾ ਉਹ ਜਾਂਦਾ। ਓਕੇ ਆ। ਗੁਲਾਬੀ ਦੀ ਨਿਗਾਹ ਰੱਖਾ, ਉਹ ਤਾਂ ਹੁਣ ਲੱਗ ਗਿਆ, ਉਹ ਤਾਂ ਸਾਰਾ ਪਿੰਡ ਗਾਇਆ ਆ। ਆ ਆਉਂਦਾ ਨਵਾਂ ਬੱਚਾ ਇੱਕ, ਤੇ ਇੱਕ ਕਿੱਥੇ ਆ ਗੁਲਾਬੀ? ਆ ਫਿਰਦਾ। ਕੱਢ ਲਾ, ਕੱਢ ਲਾ ਦਸ ਕੁ ਗੇੜੇ। ਚੱਲ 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 ਚੱਲ। ਓਕੇ ਰਿਪੋਰਟ ਕੱਲ ਨੂੰ ਚੱਜ ਨਾਲ ਲਾਵਾਂਗੇ ਫਿਰ ਤੈਨੂੰ। ਕਿੱਥੇ ਗਿਆ? ਆ ਵੈਰੀ ਗੁੱਡ। ਚੱਲ ਚੱਲ ਚੱਲ। ਦੋਨੇ ਭਾਈ ਉੱਡਦੇ ਨੇ, ਬਾਕੀ ਆ ਗਏ ਨਹੀਂ। ਆ ਉੱਡਦੇ ਨੇ ਓਏ, ਆ ਉੱਡਦੇ ਆ। ਬੱਚਾ ਉੱਚਾ ਲੱਗ ਗਿਆ ਬਈ, ਗੁਲਾਬੀ ਪੋਟਾ, ਗੁਲਾਬੀ ਡੰਡਾ, ਪਹਿਲੀ ਵਾਰੀ ਉੜਿਆ ਤੇ ਆ ਆ ਜਾ, ਆ ਜਾ, ਆ ਜਾ, ਆ ਗਿਆ, ਆ ਆ ਗਿਆ। ਬਸ ਹੁਣ ਰਹਿ ਗਿਆ ਇੱਕ ਦਾ ਖਤਰਾ, ਉਹ ਜਾਂਦਾ ਆਓ।
ਤੇ ਇਹਨੂੰ ਕਾਬੂ ਕਰ ਲਈਏ ਬਸ, ਤਿੰਨ ਰਹਿ ਗਏ, ਇਹਨਾਂ ਨੇ ਤਾਂ ਆ ਜਾਣਾ। ਤੇ ਆਹ ਜ਼ਿਆਦਾ ਉੱਚਾ ਚਲੇ ਗਿਆ। ਆਉਂਦਾ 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 ਆਉਂਦਾ, ਜਿੱਥੇ ਥੱਪੇ ਮਾਰਦਾ। ਉਹ ਲੰਘ ਗਿਆ ਉਧਰ। ਇਹ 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 ਆ ਲੈ, ਓਕੇ ਰਿਪੋਰਟ। ਹੁਣ ਹੁਣ ਪਹਿਲਾਂ ਇਹਨਾਂ ਨੂੰ ਹੀ ਅੰਦਰ ਕਰ ਮੈਂ ਕਹਿੰਦਾ, ਹਨਾ? ਚਲੋ ਬਾਈ, ਕਬੂਤਰ ਅੰਦਰ ਕਰ ਦਈਏ ਪਹਿਲਾਂ, ਫੇਰ ਦਾਣਾ ਪਾਣੀ ਪਾ ਦਈਏ। ਦੋ ਰਹਿ ਗਏ, ਇਹਨਾਂ ਨੇ ਆ ਜਾਣਾ। ਲਓ ਵੀ ਮਿੱਤਰੋ, ਦਾਣਾ ਪਾਣੀ ਵੀ ਪਾਤਾ, ਓਕੇ ਰਿਪੋਰਟ। ਤੇ ਹੁਣ ਚੱਲਦੇ ਆਪਾਂ ਥੱਲੇ ਨੂੰ, ਉਹਦੇ ਬਾਅਦ ਗਰਾਊਂਡ ਦਾ ਦੇਖਦੇ ਆਂ ਜਾ ਕੇ। ਲਓ ਵੀ ਮਿੱਤਰੋ, ਖੇਡ ਖੂਡ ਕੇ ਪਹੁੰਚ ਗਏ ਆਪਾਂ ਘਰੇ ਤੇ ਕਮੈਂਟ ਪੜ੍ਹ ਦਈਏ ਪਹਿਲਾਂ, ਫਿਰ ਦਾਣਾ ਪਾਣੀ ਪਾਉਨੇ ਆ। ਜਗਦੀਪ ਭੁੱਟਾ ਵੀਰ, ਵੀਰ ਕਹਿੰਦਾ ਫੋਨ ਕਰੋ। ਵੀਰੇ, ਕਾਹਦੇ ਪਰ ਕਰਾਂ ਜੀ ਫੋਨ ਤੁਹਾਨੂੰ? ਗੁਰਪ੍ਰੀਤ ਗਾਰੂ, ਗੁੱਜਰ ਕਬੂਤਰ ਕਲੱਬ, ਗੁਰਪ੍ਰੀਤ ਗਾਰੂ, ਮਨਦੀਪ ਸਿੰਘ, ਜਗਦੀਪ ਭੁੱਟਾ ਸਲੇਮਪੁਰ ਪਿੰਡ ਵੀਰੇ ਦਾ, ਗੁਰਵੀਰ ਮਾਲ, ਆਸਤਿਕ ਵਲੌਗ ਚੈਨਲ, ਰਮਨ ਸਿੰਘ ਤੂਰ, ਬੱਬੂ ਗੁੱਜਰ ਵੀਰਾ, ਬਹੁਤ ਵਧੀਆ ਵਲੌਗ, ਧੰਨਵਾਦ ਵੀਰੇ ਬਹੁਤ ਬਹੁਤ। ਹਰਸ਼ਦੀਪ ਸਿੰਘ, ਕਲੇਰ ਕਬੂਤਰ ਲਵਰ, ਬਲੇਰੀਆ ਬਲੌਗ, ਭਾਊ ਸਿਰਾ, ਹਾਂ ਹਾਂ ਵੀਰੇ, ਭਾਊ ਬਾਹਲਾ ਘੈਂਟ ਬੰਦਾ। ਵਿਕਾਸ ਲੋਨ, ਬਾਈ ਮੁਝੇ ਆਪਕਾ ਕਮੈਂਟ ਬਹੁਤ ਅੱਛਾ ਲੱਗਦਾ ਹੈ, ਧੰਨਵਾਦ ਵੀਰੇ ਬਹੁਤ ਬਹੁਤ। ਵੀਰ ਜੀ, ਵੀਡੀਓ ਦੀ ਆਵਾਜ਼ ਬਹੁਤ ਘੱਟ ਹੁੰਦੀ। ਹਾਂਜੀ ਵੀਰੇ, ਕੋਈ ਨਹੀਂ, ਹੁਣ ਉੱਚੀ ਬੋਲਿਆ ਕਰੂੰਗਾ। ਬੱਬੂ ਗੁੱਜਰ ਵੀਰੇ, ਬਾਈ ਚੂਨਾ ਪਾਓ। ਜਸਵੀਰ ਸਿੰਘ, ਹਾਂਜੀ ਵੀਰੇ, ਚੂਨਾ ਮੰਗਵਾਇਆ ਵੀਰੇ, ਘਰੇ ਪਿਆ ਤਾਂ ਜਿਹੜਾ ਉਹ ਗਿੱਲਾ ਜਿਹਾ ਹੋ ਗਿਆ, ਤਾਂ ਨਹੀਂ ਤਾਂ ਪਾਇਆ। ਗੁਰਪ੍ਰੀਤ ਸਿੰਘ ਜੱਟ ਨੌ ਸੌ ਉਣਾਸੀ, ਬਾਬਾ ਪਾਰਟੀ ਸਨੌਰ, ਬਾਈ ਕਬੂਤਰ ਕਰਾ ਦਿਓ ਬ੍ਰਦਰ ਪਟਿਆਲੇ। ਕੋਈ ਨਹੀਂ ਵੀਰੇ, ਜਦ ਮੈਂ ਆਇਆ ਮੈਂ ਦੇ ਜੂੰਗਾ। ਜਸਕਰਨ ਸਿੱਧੂ, ਗੁਰੀ ਤੁਹਾਡਾ ਕੀ ਲੱਗਦਾ? ਵੀਰੇ ਭਤੀਜਾ ਲੱਗਦਾ ਗੁਰੀ ਮੇਰਾ, ਜੱਸਾ ਹੀ ਭਤੀਜਾ। ਹਰਸ਼ ਅਟਾਲ, ਵੀਰੇ ਬਿੱਲੀ ਨਹੀਂ ਭੱਜਦੀ, ਕੀ ਕਰੀਏ ਇਹਦਾ? ਵੀਰੇ ਬਿੱਲੀ ਤਾਂ ਬਸ ਦੋ ਹੀ ਮੈਂ ਤੁਹਾਨੂੰ ਦੱਸਿਆ ਸੀ, ਜਾਂ ਕੁੱਤਾ ਹੱਲ ਹੈ ਜਾਂ ਡੰਡਾ ਫੇਰੋ ਇਹਦੇ, ਹੋਰ ਤਾਂ ਕੋਈ ਹੱਲ ਨਹੀਂ। ਜਸਵੀਰ ਸਿੰਘ ਵੀਰਾ, ਸੁਖਜੀਤ ਸਿੰਘ ਬਾਈ ਜੀ ਲਖਨਪੁਰ, ਮੈਨੂੰ ਲੱਗਦਾ ਸੋਢੀ ਹੈ। ਕਰਨ ਜੌਲ, ਜਸਵੰਤ ਭੁੱਲਰ, ਹੈਲੋ ਵੀਰੇ, ਹਾਂਜੀ ਕੀ ਹਾਲ ਹੈ ਵੀਰੇ? ਤੇਜਵੀਰ, ਤੇਜਵੀਰ ਨਾਮ ਬੋਲਦਾ, ਹਾਂਜੀ ਤੇਜਵੀਰ ਵੀਰੇ, ਧੰਨਵਾਦ ਬਹੁਤ ਬਹੁਤ। ਮਲੇਰੀਆ ਬਲੌਗਸ, ਬਾਈ ਟੋਕਰੀਆਂ ਸਾਹਮਣੀ, ਹਾਂ ਵੀਰੇ ਸਾਹਮਣੀ ਬਾਲ ਤੇ ਵੀ ਲਾਉਣੀ ਹੈ। ਪ੍ਰਭ ਨਵ ਛੱਤੀ, ਬਾਈ ਤੁਸੀਂ ਕਬੂਤਰ ਦੀ ਕੇਅਰ ਕਰਿਆ ਕਰੋ। ਵੀਰੇ ਮੈਂ ਤੁਹਾਨੂੰ ਦੱਸ ਕੇ ਹਟਿਆ ਨਾ ਵੀ ਗੱਡੀ ਦੇ ਚੱਕਰ 'ਚ ਹੋ ਗਿਆ ਤਾ ਵੀਰੇ, ਤੇ ਹੁਣ ਪੂਰੀ ਪੂਰਾ ਧਿਆਨ ਦੇਣਾ ਆਪਾਂ ਕਬੂਤਰਾਂ ਵੱਲ। ਬਾਈ ਕਬੂਤਰਾਂ ਨੂੰ ਜ਼ੁਕਾਮ ਹੋ ਗਿਆ ਵੀਰੇ, ਕਬੂਤਰਾਂ ਨੂੰ ਜ਼ੁਕਾਮ ਹੋ ਗਿਆ ਆ ਦੱਸਤਾ ਵੀਰੇ ਨੇ। ਸਿਪਲੌਕਸ ਪੰਜ ਸੌ, ਇਹਦਾ ਚੌਥਾ ਹਿੱਸਾ ਦੇ ਦੀ ਵੀਰੇ। ਤੇ ਕਮਲਪ੍ਰੀਤ ਸਿੰਘ ਵੀਰਾ, ਗੁਰਪ੍ਰੀਤ ਗਾਰੂ, ਗੁਰਜੋਤ ਸਿੰਘ, ਸਹਿਜਪ੍ਰੀਤ ਵੀਰਾ, ਕਪਤਾਨ ਦਵਾਈ, ਗੋਰਾ ਜਵੰਦਾ, ਕਰਨ ਜੌਲ, ਮੋਨੀ ਤੂਰ, ਮਨਜਿੰਦਰ ਸਿੰਘ, ਰਾਜਪ੍ਰੀਤ ਮੰਡੇਰ, ਲਵਪ੍ਰੀਤ, ਰਮਨ ਸਿੰਘ ਤੂਰ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਜੱਸੂ ਸਿੰਘ ਪਾ ਰਿਹਾ ਪਾਣੀ। ਜੱਸੂ ਪਤਾ ਦਾਣੇ ਹੈਗੇ ਪਾ ਦੇ।
ਦਾਣੀ ਪਾ ਕੇ।
ਠੀਕ। ਲਓ ਵੀ ਮਿੱਤਰੋ, ਥੋੜੀ ਜਿਹੀ ਸੈਟਿੰਗ ਆ ਗਈ, ਥੋੜੀ ਜਿਹੀ ਆਪਾਂ ਹੋਰ ਕਰ ਦੇਣੀ ਹੈ। ਉਹ ਕਿੱਧਰੋਂ ਨਿਕਲਿਆ ਓਏ? ਤੇ ਚਲੋ ਓਕੇ ਆ ਰਿਪੋਰਟ, ਬਾਕੀ ਬੈਠੇ ਨੇ ਉੱਪਰ। ਤੇ ਚਲੋ ਮਿੱਤਰੋ, ਮਿਲਾਂਗੇ ਹੁਣ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੇ ਵਲੌਗ 'ਚ।